ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan। ਆਪਾਂ ਤੁਹਾਨੂੰ ਅੱਜ ਇੱਕ ਹੋਰ ਨਵੀਂ ਵੀਡੀਓ ਦਿਖਾ ਰਹੇ ਹਾਂ। ਅੱਜ ਇੱਕ ਹੋਰ ਬੁੱਲ ਦਾ ਬੱਚਾ ਦਿਖਾ ਰਹੇ ਹਾਂ ਤੁਹਾਨੂੰ। ਆਪਾਂ ਵੀਡੀਓ ਦੇ ਵਿੱਚ ਤੁਹਾਡੀ ਨਾ ਜ਼ਿਆਦਾ ਭਕਾਈ ਕਰਾਉਂਦੇ ਹੋਏ ਬੁੱਲ ਦੀ ਫੋਟੋ ਪਹਿਲਾਂ ਹੀ ਐਡਿਟ ਕਰ ਦਈਦੀ ਆ ਤੇ ਕੰਪਨੀ ਦਾ ਲੋਗੋ, ਜਿਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੁੰਦੇ ਆ ਵੀ ਕਿਹੜੇ ਬੁੱਲ ਦਾ ਬੱਚਾ ਜੀ ਇਹ, ਕਿਉਂਕਿ ਇੰਨਾ ਕਿਸੇ ਕੋਲ ਵੀ ਟਾਈਮ ਹੈ ਨਹੀਂ ਵੀ ਐਂਡ ਤੱਕ ਪੂਰੀ ਵੀਡੀਓ ਦੇਖੇ। ਇਸੇ ਕਰਕੇ ਆਪਾਂ ਸਟਾਰਟਿੰਗ 'ਚ ਹੀ ਕੋਸ਼ਿਸ਼ ਕਰੀਦੀ ਆ ਦੱਸਣ ਦੀ ਤੁਹਾਨੂੰ। ਦਿਲ 'ਚ ਵਲਵਲੇ ਤਾਂ ਬਹੁਤ ਹੁੰਦੇ ਆ ਵੀ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰੀਏ, ਪਰ ਟਾਈਮ ਤੁਹਾਡੇ ਕੋਲੇ ਵੀ ਥੋੜਾ ਤੇ ਆਪਣੇ ਕੋਲੇ ਵੀ ਥੋੜਾ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਆ ਪਹਿਲਾਂ ਤਾਂ ਬੱਚੇ ਦੀ ਮਾਂ ਦਿਖਾ ਰਹੇ ਆ, ਜਿਹੜੀ ਆ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਈ ਆ। ਆ ਬੱਚੇ ਦੀ ਮਾਂ ਜੀ। 40127 ਦਾ ਆਪਾਂ ਸੀਮਨ ਯੂਜ਼ ਕੀਤਾ ਸੀਗਾ ਉਸ ਗਾਂ ਤੇ, ਰਾਈਫਲ ਬੁੱਲ ਦਾ, ਡੈਨਮਾਰਕ ਦਾ ਬੁੱਲ ਆ ਜੀ ਇਹ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਹ ਵੱਛੀ ਪੈਦਾ ਹੋਈ ਆ। ਗਾਂ ਥੋੜੀ ਬਾਈ ਹੋਰਾਂ ਨੇ ਲੇਟ ਛੱਡੀ ਸੀ, ਬੱਚਾ ਇਸ ਕਰਕੇ ਥੋੜਾ ਕਮਜ਼ੋਰ ਆਇਆ ਹੈਗਾ। ਤੇ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ ਕਿਵੇਂ ਲੱਗੀ। ਜੇ 40127 ਬਾਰੇ ਗੱਲ ਕਰੀਏ, 40127 ਰਾਈਫਲ ਬੁੱਲ ਨੂੰ 14,633 ਦੁੱਧ ਦਾ ਰਿਕਾਰਡ ਆ ਜਿਸ ਦਾ ਜੀ। ਤੇ ਫੈਟ ਬਾਈ ਗੱਲ ਕਰੀਏ, ਫੈਟ 4 ਪਲੱਸ ਦੀ ਫੈਟ ਹੈ ਤੇ ਪ੍ਰੀਮੀਅਮ ਕੁਆਲਿਟੀ ਦਾ ਬੁੱਲ ਆ ਜੀ ਇਹ। ਇਹ ਬੁੱਲ ਵਿੱਚ ਬਹੁਤ ਸਾਰੇ ਪਲੱਸ ਪੁਆਇੰਟ ਹੈ। ਬੱਚੇ ਤਾਂ ਤੁਸੀਂ ਦੇਖ ਹੀ ਸਕਦੇ ਹੋ ਬਿਊਟੀ ਚ ਪਾਉਂਦਾ ਹੀ ਪਾਉਂਦਾ, ਜਿੱਦਾਂ ਕਿ ਉਹਦੀ ਮਾਂ ਤੁਸੀਂ ਆਪਾਂ ਤੁਹਾਨੂੰ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਆ ਵੀਡੀਓ 'ਚ ਬੱਚੇ ਦੀ ਤੁਸੀਂ ਮਾਂ ਫਿਰ ਤੁਸੀਂ ਦੇਖ ਸਕਦੇ ਹੋ। ਬੱਚੇ ਤਾਂ ਮਤਲਬ ਇਹਨੇ ਬਿਊਟੀ ਵਾਲੇ ਪਾਉਣੇ ਹੀ ਪਾਉਣੇ, ਪਲੱਸ ਜਿਹੜੇ ਉਹਨਾਂ ਦੇ ਹੋਰ ਬਹੁਤ ਸਾਰੇ ਕਰੈਕਟਰ ਜਿਵੇਂ ਸੁਧਾਰ ਕਰਦਾ ਹੈ, ਲੱਤਾਂ ਦਾ ਜਿਹੜਾ ਸੁਧਾਰ ਬਹੁਤ ਜ਼ਿਆਦਾ ਕਰਦਾ ਹੈ ਲੈਗ ਕੁਆਲਿਟੀ ਵਾਲੇ ਪਾਸਿਓਂ। ਖੁਰਾਂ ਵਾਲੇ ਪਾਸੇ ਜਿਵੇਂ ABS ਵਾਲੇ ਬੁੱਲਾਂ ਚ ਆਉਂਦਾ ਕਰੈਕਟਰ, ਖੁਰਾਂ ਦੀ ਦਿੱਕਤ ਘੱਟ ਆਉਂਦੀ ਹੈ। ਖੁਰ ਮੰਨ ਲਓ ਪਸ਼ੂਆਂ ਦੇ ਜਿਹੜੇ ਜ਼ਿਆਦਾ ਸਮੱਸਿਆ ਲੰਗੜਾਪਣ ਆਉਂਦਾ, ਉਹ ਇਹਦੀਆਂ ਧੀਆਂ ਵਿੱਚ ਬਹੁਤ ਘੱਟ ਚਾਂਸਸ ਆ ਜੀ। ਅਡਰ ਕੁਆਲਿਟੀ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ ਕੰਪਨੀ ਦੇ ਅਕੋਰਡਿੰਗ, ਤੇ ਆਪਾਂ ਵੀ ਇਸ ਦੇ ਬੱਚੇ ਜਿਹੜੇ ਦੇਖੇ ਉਹਨਾਂ ਨੂੰ ਦੇਖ ਕੇ ਤੁਹਾਨੂੰ ਦੱਸ ਰਹੇ ਹਾਂ, ਇਕੱਲੇ ਡਾਟੇ ਤੇ ਨਹੀਂ ਨਿਰਭਰ, ਫੀਲਡ ਵਿੱਚ ਆਪਾਂ ਇਸ ਦੇ ਬੱਚੇ ਦੇਖੇ ਆ। ਅਡਰ ਕੁਆਲਿਟੀ ਬਹੁਤ ਹੀ ਬਾਕਮਾਲ ਆਉਂਦੀ ਹੈ ਤੇ ਇਹ ਦੁੱਧ ਵੀ ਆਪਦੀ ਮਾਂ ਨਾਲੋਂ ਪਲੱਸ ਕਰੂਗੀ। ਜਿਹੜੀ ਵੱਛੀ ਹੈ ਇਹ ਵੱਡੀ ਹੋ ਕੇ ਆਪਦੀ ਮਾਂ ਨਾਲੋਂ ਦੁੱਧ ਵੀ ਪਲੱਸ ਕਰੂਗੀ। ਫੈਟ ਵਾਲੇ ਪਾਸੋਂ ਵੀ ਬੁੱਲ ਚੰਗਾ ਤੇ ਬਹੁਤ ਹੀ ਟੌਪ ਰਿਕਾਰਡਡ ਬੁੱਲ ਆ ਜੀ। ਇਸ ਬੁੱਲ ਦਾ ਸੈਕਸਡ ਸੀਮਨ ਵੀ ਆਉਂਦਾ ਫੀਲਡ ਵਿੱਚ ਤੇ ਨਾਰਮਲ ਸੀਮਨ ਵੀ ਆਉਂਦਾ। ਆਪਾਂ ਦੋਨਾਂ ਤਰ੍ਹਾਂ ਦਾ ਇਸ ਬੁੱਲ ਦਾ ਸੀਮਨ ਯੂਜ਼ ਕੀਤਾ 40127 ਦਾ। ਪਹਿਲਾਂ ਵੀ ਤੁਹਾਨੂੰ ਆਪਾਂ ਕਾਫੀ ਬੱਚੇ ਇਸ ਦੇ ਵੀਡੀਓ ਵਿੱਚ ਦਿਖਾ ਚੁੱਕੇ ਹਾਂ ਤੇ ਅੱਜ ਇੱਕ ਹੋਰ ਮੌਕਾ ਮਿਲਿਆ ਸੀ, ਆਪਾਂ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ। ਕਾਫੀ ਪੱਖਾਂ ਤੋਂ ਚੰਗਾ ਬੁੱਲ ਹੋਣ ਕਰਕੇ ਆਪਾਂ ਇਸ ਨੂੰ ਫੀਲਡ ਵਿੱਚ ਯੂਜ਼ ਕਰ ਰਹੇ ਹਾਂ ਤੇ ਤੁਸੀਂ ਵੀ ਇਸ ਨੂੰ ਥੋੜਾ ਬਹੁਤਾ ਜ਼ਰੂਰ ਵਰਤੋ, ਬੱਚਾ ਤੁਹਾਡੇ ਸਾਹਮਣੇ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਇਸ ਵਿੱਚ ਦਿੱਤੀ ਕੋਈ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਦਾ ਲੋਗੋ ਲੱਗਿਆ ਹੋਇਆ, ਵੱਧ ਤੋਂ ਵੱਧ ਫੋਲੋ ਕਰਿਓ ਜੀ।